ਗੱਲ ਬਹੁਤ ਪੁਰਾਣੀ ਆ। ਦਕਸ਼ਿਣ ਭਾਰਤ ਵਿੱਚ ਬਾਹੂ ਅੰਨਾ ਨਾਂ ਦਾ ਇੱਕ ਰਾਜਾ ਰਾਜ ਕਰਦਾ ਸੀ। ਰਾਜੇ ਦੇ ਬਿਸਤਰ ਵਿੱਚ ਚਿੰਚੀ ਨਾਂ ਦੀ ਇੱਕ ਜੂੰ ਰਹਿੰਦੀ ਸੀ, ਲੇਕਿਨ ਜੂੰ ਦੇ ਬਾਰੇ ਰਾਜੇ ਨੂੰ ਕੋਈ ਜਾਣਕਾਰੀ ਨਹੀਂ ਸੀ। ਹਰ ਰਾਤ ਜਦ ਰਾਜਾ ਗਹਿਰੀ ਨੀਂਦ ਵਿੱਚ ਸੌ ਜਾਂਦਾ ਤੇ ਤਾਂ ਜੂੰ ਆਪਣੇ ਘਰ ਤੋਂ ਬਾਹਰ ਨਿਕਲਦੀ, ਵੱਡੇ ਚਾਵਾਂ ਨਾਲ ਪੇਟ ਭਰ ਕੇ ਰਾਜੇ ਦਾ ਖੂਨ ਚੂਸਦੀ ਤੇ ਫਿਰ ਜਾ ਕੇ ਛਿਪ ਜਾਂਦੀ। ਇੱਕ ਦਿਨ ਨਾ ਜਾਣੇ ਕਿੱਥੋਂ ਉਸ ਰਾਜੇ ਦੇ ਬਿਸਤਰ ਵਿੱਚ ਚਿੰਪਟ ਨਾਂ ਦਾ ਇੱਕ ਖਟਮਲ ਵੜ ਗਿਆ। ਜਦ ਚਿੰਚੀ ਜੂੰ ਨੇ ਉਹਨੂੰ ਵੇਖਿਆ ਤੇ ਉਹਨੂੰ ਬਹੁਤ ਵੱਟ ਚੜ੍ਹਿਆ। ਉਹ ਗੁੱਸੇ ਵਿੱਚ ਚਿੰਪਟ ਖਟਮਲ ਨੂੰ ਬੋਲੀ, ਤੁਸੀਂ ਮੇਰੇ ਇਲਾਕੇ ਵਿੱਚ ਆਏ ਹੋ, ਤੁਰੰਤ ਹੀ ਇੱਥੋਂ ਵਾਪਸ ਚਲੇ ਜਾਓ। ਓਹੋ ਜੂੰ ਭੈਣ, ਇਸ ਤਰ੍ਹਾਂ ਦਾ ਵਿਵਹਾਰ ਤੇ ਕੋਈ ਆਪਣੇ ਦੁਸ਼ਮਣਾਂ ਨਾਲ ਵੀ ਨਹੀਂ ਕਰਦਾ। ਮੈਂ ਬਹੁਤ ਦੂਰੋਂ ਆਇਆ ਹਾਂ ਤੇ ਸਿਰਫ ਇੱਕ ਰਾਤ ਤੁਹਾਡੇ ਘਰ 'ਚ ਰੁਕ ਕੇ ਆਰਾਮ ਕਰਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਇੱਥੇ ਰੁਕਣ ਦਿਓ। ਅੱਛਾ, ਇੱਕ ਹੀ ਰਾਤ ਰੁਕਣਾ ਹੈ? ਠੀਕ ਆ, ਇੱਕ ਰਾਤ ਤੇ ਰੁਕ ਸਕਦੇ ਹੋ, ਲੇਕਿਨ ਧਿਆਨ ਰੱਖਣਾ ਤੁਹਾਡੇ ਕਾਰਨ ਰਾਜੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਤੁਸੀਂ ਰਾਜੇ ਦੇ ਆਲੇ ਦੁਆਲੇ ਵੀ ਨਹੀਂ ਜਾਓਗੇ। ਠੀਕ ਹੈ ਜੂੰ ਭੈਣ, ਮੈਂ ਰਾਜੇ ਦੇ ਕੋਲ ਵੀ ਨਹੀਂ ਜਾਊਂਗਾ। ਚਿੰਚੀ ਜੂੰ ਨੇ ਚਿੰਪਟ ਖਟਮਲ ਨੂੰ ਰਾਜੇ ਦੇ ਬਿਸਤਰ ਵਿੱਚ ਆਉਣ ਦੀ ਇਜਾਜ਼ਤ ਦੇ ਦਿੱਤੀ। ਚਿੰਪਟ ਰਾਜਾ ਦੇ ਬਿਸਤਰ ਵਿੱਚ ਵੜਾ ਤੇ ਇੱਕ ਸਹੀ ਥਾਂ ਤੇ ਲੇਟ ਗਿਆ। ਕੁਛ ਦੇਰ ਆਰਾਮ ਕਰਨ ਤੋਂ ਬਾਅਦ ਉਹ ਫਿਰ ਸੇ ਚਿੰਚੀ ਜੂੰ ਦੇ ਕੋਲ ਆਇਆ ਤੇ ਬੋਲਿਆ, ਜੂੰ ਭੈਣ, ਮੈਂ ਬਹੁਤ ਦੂਰੋਂ ਆਇਆ ਹਾਂ ਤੇ ਬਹੁਤ ਭੁੱਖਾ ਵੀ ਹਾਂ। ਵੈਸੇ ਵੀ ਹਰ ਰੋਜ਼ ਕਿੱਥੇ ਰਾਜਾ ਦਾ ਮਿੱਠਾ ਖੂਨ ਪੀਣ ਦਾ ਮੌਕਾ ਮਿਲਦਾ ਹੈ। ਕਿਰਪਾ ਕਰਕੇ ਮੈਨੂੰ ਅੱਜ ਰਾਤੀ ਰਾਜੇ ਦਾ ਖੂਨ ਦਾ ਸਵਾਦ ਚੱਖਣ ਦਾ ਮੌਕਾ ਦੇ ਦਿਓ। ਨਹੀਂ ਨਹੀਂ ਨਹੀਂ, ਤੁਸੀਂ ਐਦਾਂ ਨਹੀਂ ਕਰੋਗੇ। ਜੂੰ ਭੈਣ, ਜੇ ਥੋੜ੍ਹਾ ਜਿਹਾ ਖੂਨ ਰਾਜੇ ਦਾ ਪੀ ਵੀ ਲਊਂਗਾ ਤੇ ਕੀ ਫਰਕ ਪਊਗਾ, ਤੇ ਮੇਰਾ ਢਿੱਡ ਵੀ ਭਰ ਜਾਏਗਾ ਤੇ ਮੈਂ ਤੁਹਾਨੂੰ ਖੂਬ ਦੁਆਵਾਂ ਵੀ ਦਊਂਗਾ। ਚਿੰਪਟ ਖਟਮਲ ਚਿੰਚੀ ਜੂੰ ਨੂੰ ਬਾਰ-ਬਾਰ ਮਨਾਉਂਦਾ ਰਿਹਾ। ਆਖਿਰਕਾਰ ਜੂੰ ਖਟਮਲ ਦੀ ਗੱਲਾਂ ਵਿੱਚ ਆ ਹੀ ਗਈ ਤੇ ਉਹਨੇ ਉਸ ਰਾਜੇ ਦਾ ਖੂਨ ਚੂਸਣੇ ਦੀ ਇਜਾਜ਼ਤ ਉਹਨੂੰ ਦੇ ਦਿੱਤੀ। ਠੀਕ ਆ, ਤੁਸੀਂ ਰਾਜੇ ਦੇ ਖੂਨ ਦਾ ਭੋਜਨ ਕਰ ਸਕਦੇ ਹੋ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਰਾਜੇ ਦੀ ਗਹਿਰੀ ਨੀਂਦ ਵਿੱਚ ਜਾਣ ਦਾ ਇੰਤਜ਼ਾਰ ਕਰਨਾ ਪਊਗਾ। ਜਦ ਤੱਕ ਰਾਜਾ ਪੂਰੀ ਤਰ੍ਹਾਂ ਸੌ ਨਹੀਂ ਜਾਂਦਾ, ਤਦ ਤੱਕ ਤੁਸੀਂ ਉਹਨੂੰ ਨਹੀਂ ਕੱਟ ਸਕਦੇ। ਆਹੋ ਚਿੰਚੀ ਬਹਿਨ, ਇਹ ਮੈਂ ਜ਼ਰੂਰ ਕਰਾਂਗਾ। ਹੁਣ ਚਿੰਚੀ ਜੂੰ ਤੇ ਚਿੰਪਟ ਖਟਮਲ ਰਾਜੇ ਦੇ ਸੌਣ ਦਾ ਇੰਤਜ਼ਾਰ ਕਰਨ ਲੱਗੇ। ਰਾਜਾ ਆਪਣੇ ਕਮਰੇ ਵਿੱਚ ਆਇਆ ਤੇ ਸੌਣ ਦੀ ਤਿਆਰੀ ਕਰਨ ਲੱਗਾ।
ਰਾਜੇ ਦਾ ਸਰੀਰ ਬਹੁਤ ਤੰਦਰੁਸਤ ਸੀ ਤੇ ਉਹਦੀ ਤੋਂਦ ਵੀ ਬਹੁਤ ਮੋਟੀ ਸੀ। ਇਹ ਵੇਖ ਕੇ ਖਟਮਲ ਦੇ ਮੂੰਹ 'ਚੋਂ ਪਾਣੀ ਆ ਗਿਆ। ਜਿੱਦਾਂ ਹੀ ਰਾਜਾ ਬਿਸਤਰ 'ਤੇ ਲੇਟਿਆ, ਖਟਮਲ ਨੇ ਨਾ ਆਓ ਵੇਖਿਆ ਨਾ ਤਾਓ, ਉਹ ਸਿੱਧਾ ਜਾ ਕੇ ਰਾਜੇ ਦੀ ਮੋਟੀ ਤੋਂਦ ਦੇ ਉੱਤੇ ਜ਼ੋਰ ਨਾਲ ਕੱਟ ਲਿੱਤਾ ਤੇ ਫਿਰ ਭੱਜ ਕੇ ਪਲੰਘ ਦੇ ਥੱਲੇ ਛਿਪ ਗਿਆ। ਰਾਜਾ ਪੀੜ ਦੇ ਮਾਰੇ ਚੀਖਾ ਤੇ ਤੁਰੰਤ ਆਪਣੇ ਸਿਪਾਹੀਆਂ ਨੂੰ ਕਮਰੇ ਵਿੱਚ ਬੁਲਾ ਲਿੱਤਾ। ਸਿਪਾਹੀਓ, ਇਸ ਬਿਸਤਰ ਵਿੱਚ ਜ਼ਰੂਰ ਕੋਈ ਖਟਮਲ ਤੇ ਜੂੰ ਹੈ। ਉਹਨੂੰ ਤੁਰੰਤ ਲੱਭੋ ਤੇ ਮਾਰ ਦਿਓ। ਰਾਜੇ ਦੇ ਸਿਪਾਹੀਆਂ ਨੇ ਬਿਸਤਰ ਉੱਤੇ ਲੱਭਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੂੰ ਬਿਸਤਰ 'ਚ ਲੁਕੀ ਹੋਈ ਜੂੰ ਲੱਭ ਗਈ। ਉਹਨਾਂ ਨੇ ਤੁਰੰਤ ਉਸ ਜੂੰ ਨੂੰ ਮਾਰ ਡਾਲਾ ਤੇ ਖਟਮਲ ਬਚ ਨਿਕਲਾ। ਇਹ ਕਰਕੇ ਖਟਮਲ ਦੀ ਗਲਤੀ ਦੇ ਕਾਰਨ ਵਿਚਾਰੀ ਜੂੰ ਮਰ ਗਈ।